ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ Donald Trump ਦੇ ਨਵੇਂ ਨਿਯਮਾਂ ਨੇ ਵਿਸ਼ਵ ਵਪਾਰ ਨੂੰ ਪ੍ਰਭਾਵਿਤ ਕੀਤਾ ਹੈ। ਜਾਪਾਨ, ਤਾਇਵਾਨ ਤੇ ਕਈ ਯੂਰਪੀਅਨ ਦੇਸ਼ਾਂ ਦੀਆਂ ਡਾਕ ਸੇਵਾਵਾਂ ਨੇ ਵੱਡੇ ਸੀਮਾ ਸ਼ੁਲਕ ਬਦਲਾਅ ਤੋਂ ਬਾਅਦ ਅਮਰੀਕਾ ਨੂੰ ਭੇਜੇ ਜਾਣ ਵਾਲੇ ਛੋਟੇ ਪਾਰਸਲਾਂ ਤੇ ਰੋਕ ਲਗਾ ਦਿੱਤੀ ਹੈ। ਅਮਰੀਕਾ ਦਾ ਇਹ ਨਵਾਂ ਨਿਯਮ ਇੰਨਾ ਜਟਿਲ ਹੈ ਕਿ ਯੂਰਪ ਦੀਆਂ ਡਾਕ ਕੰਪਨੀਆਂ ਇਸ ਨੂੰ ਸਮਝਣ 'ਚ ਅਸਮਰੱਥ ਨੇ। ਇਸ ਉਲਝਣ ਕਾਰਨ ਕਈ ਕੰਪਨੀਆਂ ਨੇ ਅਮਰੀਕਾ ਨੂੰ ਜਾਣ ਵਾਲੀਆਂ ਆਪਣੀਆਂ ਡਾਕ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਨੇ। ਸੀ ਐਨ ਬੀ ਸੀ ਦੀ ਰਿਪੋਰਟ ਅਨੁਸਾਰ ਇਹ ਰੋਕ ਟਰੰਪ ਦੇ ਉਸ ਹੁਕਮ ਨਾਲ ਜੁੜੀ ਹੈ ਜਿਸ ਨੇ ਅੱਠ ਸੌ ਡਾਲਰ ਤੋਂ ਘੱਟ ਮੁੱਲ ਦੇ ਵਿਦੇਸ਼ੀ ਪਾਰਸਲਾਂ ਲਈ ਘੱਟੋ-ਘੱਟ TAX ਛੋਟ ਨੂੰ ਖਤਮ ਕਰ ਦਿੱਤਾ ਹੈ। ਇਹ ਨਿਯਮ ਸਿਰਫ ਚੀਨ ਤੇ ਹੀ ਨਹੀਂ, ਸਗੋਂ ਸਾਰੇ ਦੇਸ਼ਾਂ ਤੇ ਲਾਗੂ ਹੁੰਦਾ ਹੈ। ਪਹਿਲਾਂ ਅੱਠ ਸੌ ਡਾਲਰ ਤੋਂ ਸਸਤੇ ਵਿਦੇਸ਼ੀ ਪਾਰਸਲ ਅਮਰੀਕਾ 'ਚ ਬਿਨਾਂ ਕਿਸੇ TAX ਜਾਂ ਵਧੇਰੇ ਜਾਂਚ ਦੇ ਭੇਜੇ ਜਾ ਸਕਦੇ ਸਨ। ਹੁਣ ਟਰੰਪ ਪ੍ਰਸ਼ਾਸਨ ਨੇ ਇਹ ਛੋਟ ਖਤਮ ਕਰ ਦਿੱਤੀ ਹੈ। ਹਰ ਛੋਟੇ ਵੱਡੇ ਪਾਰਸਲ ਤੇ TAX ਲੱਗੇਗਾ ਤੇ ਉਸ ਦੀ ਪੂਰੀ ਜਾਂਚ ਹੋਵੇਗੀ। ਇਸ ਦੇ ਨਤੀਜੇ ਵਜੋਂ ਕਈ ਦੇਸ਼ਾਂ ਦੀਆਂ ਡਾਕ ਸੇਵਾਵਾਂ ਅਜਿਹੇ ਪਾਰਸਲਾਂ ਨੂੰ ਰੋਕ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਿਸਟਮ ਨਵੇਂ ਨਿਯਮਾਂ ਮੁਤਾਬਕ ਨਹੀਂ ਚੱਲ ਸਕਦਾ ਤੇ ਵਾਹਕਾਂ ਨੂੰ ਨਹੀਂ ਪਤਾ ਕਿ ਸ਼ੁਲਕ ਦੀ ਗਣਨਾ ਕਿਵੇਂ ਕੀਤੀ ਜਾਵੇਗੀ, ਇਸ ਨੂੰ ਕੌਣ ਵਸੂਲ ਕਰੇਗਾ ਜਾਂ ਇਹ ਜਾਣਕਾਰੀ ਅਮਰੀਕੀ ਅਧਿਕਾਰੀਆਂ ਤੱਕ ਕਿਵੇਂ ਪਹੁੰਚਾਈ ਜਾਵੇਗੀ। ਪਾਰਸਲ ਸਰਵਿਸ ਡੀ ਐਚ ਐਲ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਕੇ ਸਪਸ਼ਟ ਕੀਤਾ ਕਿ ਡਾਇਚੇ ਪੋਸਟ ਅਤੇ ਡੀ ਐਚ ਐਲ ਪਾਰਸਲ ਜਰਮਨੀ ਨੇ ਅਮਰੀਕਾ ਜਾਣ ਵਾਲੇ ਪਾਰਸਲ ਲੈਣੇ ਬੰਦ ਕਰ ਦਿੱਤੇ ਨੇ। ਕੰਪਨੀ ਨੇ ਕਿਹਾ, ਕੁਝ ਅਹਿਮ ਸਵਾਲ ਅਜੇ ਵੀ ਅਣਸੁਲਝੇ ਨੇ, ਖਾਸ ਕਰ ਭਵਿੱਖ 'ਚ TAX ਕਿਵੇਂ ਅਤੇ ਕਿਸ ਦੁਆਰਾ ਵਸੂਲਿਆ ਜਾਵੇਗਾ, ਕਿਸ 'ਚ ਡੇਟਾ ਦੀ ਲੋੜ ਹੋਵੇਗੀ ਤੇ ਅਮਰੀਕੀ ਸੀਮਾ ਸ਼ੁਲਕ ਅਤੇ ਸਰਹੱਦ ਸੁਰੱਖਿਆ ਨੂੰ ਡੇਟਾ ਕਿਵੇਂ ਭੇਜਿਆ ਜਾਵੇਗਾ। ਹੁਣ ਸਿਰਫ ਡੀ ਐਚ ਐਲ ਐਕਸਪ੍ਰੈਸ ਹੀ ਇੱਕੋ ਇੱਕ ਵਿਕਲਪ ਬਚਿਆ ਏ ਜੋ ਅਜੇ ਵੀ ਕੰਮ ਕਰ ਰਿਹਾ ਏ, ਪਰ ਇਸ ਦੀ ਲਾਗਤ ਬਹੁਤ ਜ਼ਿਆਦਾ ਏ। ਅਮਰੀਕਾ ਨੇ ਮੰਗਲਵਾਰ ਨੂੰ ਭਾਰਤ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਸਤਾਈ ਅਗਸਤ ਤੋਂ ਵਾਧੂ Tariff ਲਗਾਏ ਜਾਣਗੇ। ਇਹ ਨੋਟਿਸ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਇਹ Tariff ਰੂਸੀ ਸਰਕਾਰ ਤੋਂ ਅਮਰੀਕਾ ਨੂੰ ਮਿਲੀਆਂ ਧਮਕੀਆਂ ਦੇ ਜਵਾਬ 'ਚ ਲਗਾਏ ਜਾ ਰਹੇ ਨੇ ਅਤੇ ਇਸ ਨੀਤੀ ਦੇ ਤਹਿਤ ਭਾਰਤ ਨੂੰ ਨਵੇਂ Tariff ਦਾ ਸਾਹਮਣਾ ਕਰਨਾ ਪਵੇਗਾ। ਅਮਰੀਕਾ ਦੇ ਟਰੰਪ ਪ੍ਰਸ਼ਾਸਨ ਨੇ ਭਾਰਤ ਤੋਂ ਆਯਾਤ ਤੇ ਪੱਚੀ ਫੀਸਦ ਵਾਧੂ ਡਿਊਟੀ ਲਗਾਉਣ ਸੰਬੰਧੀ ਅਧਿਕਾਰਤ ਤੌਰ ਤੇ ਇੱਕ ਜਨਤਕ ਨੋਟਿਸ ਜਾਰੀ ਕੀਤਾ। ਨੋਟਿਸ 'ਚ ਕਿਹਾ ਗਿਆ ਹੈ ਕਿ ਇਹ ਨਵਾਂ Tariff ਕਿਸੇ ਵੀ ਭਾਰਤੀ ਉਤਪਾਦ ਤੇ ਲਗਾਇਆ ਜਾਵੇਗਾ ਜੋ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਬਾਰਾਂ ਵੱਜ ਕੇ ਇੱਕ ਮਿੰਟ ਤੋਂ ਬਾਅਦ ਵਰਤੋਂ ਲਈ ਅਮਰੀਕਾ ਲਿਆਂਦਾ ਜਾਂਦਾ ਹੈ ਜਾਂ ਗੋਦਾਮ ਤੋਂ ਬਾਹਰ ਲਿਜਾਇਆ ਜਾਂਦਾ ਹੈ। ਨੋਟਿਸ 'ਚ ਇਹ ਵੀ ਕਿਹਾ ਗਿਆ ਕਿ ਆਪਣੀ ਸੁਰੱਖਿਆ ਤੇ ਵਿਦੇਸ਼ ਨੀਤੀ ਨੂੰ ਧਿਆਨ 'ਚ ਰੱਖਦੇ ਹੋਏ ਅਮਰੀਕਾ ਨੇ ਪਹਿਲਾਂ ਹੀ ਰੂਸ ਤੋਂ ਆਉਣ ਵਾਲੇ ਕੁਝ ਸਮਾਨ, ਜਿਵੇਂ ਕਿ ਕੱਚਾ ਤੇਲ ਅਤੇ ਪੈਟਰੋਲੀਅਮ ਉਤਪਾਦ ਦੇ ਆਯਾਤ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਸਭ ਦਰਮਿਆਨ ਦੂਜੇ ਪਾਸੇ ਰਾਸ਼ਟਰਪਤੀ Donald Trump ਨੇ ਸੋਮਵਾਰ ਨੂੰ ਕਿਹਾ ਕਿ ਚੀਨ ਨੂੰ ਅਮਰੀਕਾ ਨੂੰ ਮੈਗਨੇਟ ਸਪਲਾਈ ਕਰਨੇ ਚਾਹੀਦੇ ਨੇ, ਨਹੀਂ ਤਾਂ ਉਹਨਾਂ ਨੂੰ ਦੋ ਸੌ ਫੀਸਦ ਟੈਰਿਫ ਜਾਂ ਕੁਝ ਹੋਰ ਦਾ ਸਾਹਮਣਾ ਕਰਨਾ ਪਵੇਗਾ। ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਵਿਵਾਦ ਦੇ ਵਿਚਕਾਰ ਚੀਨ ਦੁਰਲੱਭ ਚੁੰਬਕਾਂ ਅਤੇ ਉਹਨਾਂ ਦੀ ਸਪਲਾਈ ਤੇ ਨਿਯੰਤਰਣ ਪ੍ਰਤੀ ਸੰਵੇਦਨਸ਼ੀਲ ਹੁੰਦਾ ਜਾ ਰਿਹਾ ਹੈ। ਅਪ੍ਰੈਲ 'ਚ ਇਸ ਨੇ ਅਮਰੀਕੀ ਟੈਰਿਫ ਵਾਧੇ ਦੇ ਜਵਾਬ 'ਚ ਆਪਣੀ ਨਿਰਯਾਤ ਪਾਬੰਦੀ ਸੂਚੀ 'ਚ ਕਈ ਦੁਰਲੱਭ ਧਰਤੀ ਦੀਆਂ ਚੀਜ਼ਾਂ ਅਤੇ ਚੁੰਬਕ ਸ਼ਾਮਲ ਕੀਤੇ। ਅਮਰੀਕਾ ਦੇ ਸਭ ਤੋਂ ਅਮੀਰ ਨਾਗਰਿਕਾਂ ਉੱਤੇ TAX ਨੂੰ ਲੈ ਕੇ ਲੰਬੇ ਸਮੇਂ ਤੋਂ ਇਹ ਧਾਰਨਾ ਹੈ ਕਿ ਉਹ ਆਮ ਲੋਕਾਂ ਦੀ ਤੁਲਨਾ 'ਚ ਘੱਟ TAX ਅਦਾ ਕਰਦੇ ਨੇ। ਹੁਣ ਕੈਲੀਫੋਰਨੀਆ ਯੂਨੀਵਰਸਿਟੀ ਬਰਕਲੇ ਦੇ ਚਾਰ ਪ੍ਰਮੁੱਖ ਅਰਥਸ਼ਾਸਤਰੀ ਅਕਕਨ ਬਲਕਿਰ, ਐਮੈਨੂਅਲ ਸੇਜ਼, ਡੈਨੀ ਯਾਗਨ ਅਤੇ ਗੈਬਰੀਏਲ ਜ਼ੁਕਮਨ ਦੀ ਨਵੀਂ ਸਟੱਡੀ ਨੇ ਇਸ ਧਾਰਨਾ ਨੂੰ ਠੋਸ ਅੰਕੜਿਆਂ ਨਾਲ ਸਾਬਤ ਕੀਤਾ ਹੈ। ਜੁਆਇੰਟ ਕਮੇਟੀ ਔਨ ਟੈਕਸੇਸ਼ਨ ਮੁਤਾਬਕ ਅਮਰੀਕਾ ਦੇ ਸਭ ਤੋਂ ਅਮੀਰ ਲੋਕ ਔਸਤਨ ਚੌਂਤੀ ਫੀਸਦ TAX ਅਦਾ ਕਰਦੇ ਨੇ, ਪਰ ਅਸਲੀਅਤ 'ਚ ਉਹ ਸਿਰਫ ਚੌਵੀ ਫੀਸਦ TAX ਹੀ ਦਿੰਦੇ ਨੇ। ਇਹ ਦਰ ਹਾਲੀਆ ਸਾਲਾਂ 'ਚ ਹੋਰ ਵੀ ਘਟ ਗਈ ਹੈ। ਅਰਥਸ਼ਾਸਤਰੀਆਂ ਦਾ ਮੰਨਣਾ ਹੈ ਕਿ Trump ਪ੍ਰਸ਼ਾਸਨ ਦੀਆਂ TAX ਨੀਤੀਆਂ ਕਾਰਨ ਅਗਲੇ ਸਾਲਾਂ ਤੱਕ ਇਹ ਸਥਿਤੀ ਜਾਰੀ ਰਹੇਗੀ। ਖੋਜਕਰਤਾਵਾਂ ਨੇ ਅਰਬਪਤੀਆਂ ਦੇ ਸਿੱਧੇ TAX ਰਿਟਰਨ ਤਾਂ ਨਹੀਂ ਵੇਖੇ, ਪਰ I R S ਤੋਂ ਮਿਲੇ ਗੁਪਤ ਅਤੇ ਅਗਿਆਤ ਡੇਟਾ, ਕੰਪਨੀਆਂ ਦੀਆਂ ਸਾਲਾਨਾ ਰਿਪੋਰਟਾਂ, ਗਿਫਟ ਅਤੇ ਐਸਟੇਟ TAX ਦੇ ਸਰਕਾਰੀ ਡੇਟਾ ਅਤੇ ਨਿੱਜੀ ਕੰਪਨੀਆਂ ਦੀ ਆਮਦਨ ਦੇ ਰਿਕਾਰਡ ਦਾ ਵਿਸ਼ਲੇਸ਼ਣ ਕੀਤਾ। ਨਤੀਜੇ ਵਜੋਂ ਪਤਾ ਲੱਗਾ ਕਿ ਅਮੀਰ ਲੋਕ ਆਪਣੀ ਅਸਲ ਆਮਦਨ ਨੂੰ ਕਾਗਜ਼ੀ ਘਾਟੇ 'ਚ ਬਦਲਣ ਲਈ ਵੱਖ-ਵੱਖ TAX ਛੋਟ ਵਾਲੀਆਂ ਰਣਨੀਤੀਆਂ ਦੀ ਦੁਰਵਰਤੋਂ ਕਰਦੇ ਨੇ। ਉਦਾਹਰਣ ਵਜੋਂ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਵੀਹ ਵਿਚਾਲੇ ਹਰ ਅਰਬਪਤੀ ਨੇ ਔਸਤਨ ਤਿੰਨ ਦਸ਼ਮਲਵ ਤਿੰਨ ਕਰੋੜ ਡਾਲਰ ਦੀ ਟੈਕਸਯੋਗ ਆਮਦਨ ਨੂੰ ਕਾਗਜ਼ੀ ਘਾਟੇ ਦੀ ਵਜ੍ਹਾ ਨਾਲ ਲੁਕਾ ਲਿਆ। ਮਾਰਕ ਜ਼ੁਕਰਬਰਗ ਵਰਗੇ ਵੱਡੇ ਨਾਮ ਆਪਣੇ ਆਪ ਨੂੰ ਸਿਰਫ ਇੱਕ ਡਾਲਰ ਦੀ ਬੇਸਿਕ ਤਨਖਾਹ ਦਿੰਦੇ ਨੇ ਅਤੇ ਬਾਕੀ ਮੁਆਵਜ਼ਾ ਸ਼ੇਅਰਾਂ ਜਾਂ ਨਿਵੇਸ਼ਾਂ ਰਾਹੀਂ ਹੀ ਲੈਂਦੇ ਨੇ। ਇਸੇ ਤਰ੍ਹਾਂ ਐਲਨ ਮਸਕ, ਜੈਫ ਬੇਜ਼ੋਸ ਅਤੇ ਲੈਰੀ ਐਲੀਸਨ ਵਰਗੇ ਅਰਬਪਤੀਆਂ ਦੀ ਅਸਲ ਕਮਾਈ ਸ਼ੇਅਰਾਂ ਅਤੇ ਪਾਸ ਥਰੂ ਕੰਪਨੀਆਂ ਤੋਂ ਆਉਂਦੀ ਹੈ, ਜਿਨ੍ਹਾਂ ਤੇ ਵੱਖਰੇ ਅਤੇ ਅਕਸਰ ਢਿੱਲੇ TAX ਨਿਯਮ ਲਾਗੂ ਹੁੰਦੇ ਨੇ। ਨਤੀਜੇ ਵਜੋਂ ਉਹਨਾਂ ਦੀਆਂ TAX ਦਰਾਂ ਨਾ ਸਿਰਫ ਆਮ ਕਰੋੜਪਤੀਆਂ ਨਾਲੋਂ ਸਗੋਂ ਕਈ ਵਾਰ ਮੱਧਮ ਵਰਗ ਦੇ ਪੇਸ਼ੇਵਰਾਂ ਨਾਲੋਂ ਵੀ ਘੱਟ ਰਹਿੰਦੀਆਂ ਨੇ। ਦੋ ਹਜ਼ਾਰ ਸਤਾਰਾਂ 'ਚ ਲਾਗੂ ਕੀਤਾ ਗਿਆ Tax Cuts and Jobs Act ਅਮੀਰਾਂ ਲਈ ਇੱਕ ਵਰਦਾਨ ਤੋਂ ਘੱਟ ਨਹੀਂ ਸੀ। ਇਸ ਕਾਨੂੰਨ ਤੋਂ ਬਾਅਦ ਸਭ ਤੋਂ ਅਮੀਰ ਚਾਰ ਸੌ ਅਮਰੀਕੀਆਂ ਦੀ TAX ਦਰ ਔਸਤ ਤੀਹ ਫੀਸਦ ਤੋਂ ਘਟ ਕੇ ਤੇਈ ਦਸ਼ਮਲਵ ਅੱਠ ਫੀਸਦ ਰਹਿ ਗਈ। ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਤੇਰਾਂ ਵਿਚਾਲੇ ਉਹਨਾਂ ਦੀ ਕੁੱਲ ਜਾਇਦਾਦ ਤੇ TAX ਦਰ ਦੋ ਦਸ਼ਮਲਵ ਸੱਤ ਫੀਸਦ ਸੀ, ਜੋ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਵੀਹ 'ਚ ਘਟ ਕੇ ਸਿਰਫ ਇੱਕ ਦਸ਼ਮਲਵ ਤਿੰਨ ਫੀਸਦ ਰਹਿ ਗਈ। Trump ਸਰਕਾਰ ਨੇ ਹਾਲੀਆ One Big Beautiful Bill Act ਨੇ ਇਹਨਾਂ TAX ਕਟੌਤੀਆਂ ਨੂੰ ਹੋਰ ਅੱਗੇ ਵਧਾਇਆ ਅਤੇ ਐਸਟੇਟ TAX ਵੀ ਘਟਾ ਦਿੱਤਾ।
ਅਮਰੀਕਾ ਦੇ ਰਾਸ਼ਟਰਪਤੀ Donald Trump ਤੇ ਫੈਡਰਲ ਰਿਜ਼ਰਵ ਦੇ ਬੋਰਡ ਆਫ ਗਵਰਨਰਜ਼ the member Lisa cook ਦਾ ਪੇਚਾ ਪੈ ਗਿਆ, ਜਦੋਂ Trump ਨੇ ਲੀਜ਼ਾ ਦੀ ਬਰਖਾਸਤਗੀ ਦੇ ਹੁਕਮ ਜਾਰੀ ਕਰ ਦਿੱਤੇ, ਪਰ ਉਹਨਾਂ ਨੇ ਅਹੁਦਾ ਛੱਡਣ ਤੋਂ ਸਾਫ਼ ਨਾਂਹ ਕਰ ਦਿੱਤੀ। ਕੇਂਦਰੀ ਬੈਂਕ ਦੇ ਇੱਕ ਸੌ ਗਿਆਰਾਂ ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਕਿਸੇ ਰਾਸ਼ਟਰਪਤੀ ਵੱਲੋਂ ਗਵਰਨਰ ਦੀ ਬਰਖਾਸਤਗੀ ਕੀਤੀ ਗਈ ਹੈ ਤੇ ਲੀਜ਼ਾ ਕੁੱਕ ਨੇ ਦਾਅਵਾ ਕੀਤਾ ਕਿ ਰਾਸ਼ਟਰਪਤੀ ਕੋਲ ਕੇਂਦਰੀ ਬੈਂਕ 'ਚ ਦਖਲ ਦੇਣ ਦਾ ਕੋਈ ਹੱਕ ਨਹੀਂ। ਲੀਜ਼ਾ ਕੁੱਕ ਦੀ ਨਿਯੁਕਤੀ ਦੋ ਹਜ਼ਾਰ ਬਾਈ 'ਚ ਬਾਈਡਨ ਸਰਕਾਰ ਵੱਲੋਂ ਕੀਤੀ ਗਈ ਸੀਗੀ ਤੇ ਪਿਛਲੇ ਦਿਨੀ ਉਹਨਾਂ ਵਿਰੁੱਧ ਮਾਰਗੇਜ ਫਰਾਡ ਦੇ ਦੋਸ਼ ਲੱਗੇ ਸਨ। ਦੋਸ਼ ਲਾਉਣ ਵਾਲੇ ਫੈਡਰਲ ਹਾਊਸਿੰਗ ਫਾਈਨਾਂਸ ਏਜੰਸੀ ਦੇ ਡਾਇਰੈਕਟਰ ਬਿਲ ਪੁਲਟਾ ਹਨ, ਜਿਨ੍ਹਾਂ ਨੂੰ Trump ਦਾ ਕੱਟੜ ਹਮਾਇਤੀ ਮੰਨਿਆ ਜਾਂਦਾ ਹੈ। ਲੀਜ਼ਾ ਕੁੱਕ ਵਿਰੁੱਧ ਲੱਗੇ ਦੋਸ਼ਾਂ ਮੁਤਾਬਕ ਉਹਨਾਂ ਨੇ ਜੂਨ ਦੋ ਹਜ਼ਾਰ ਇੱਕੀ 'ਚ ਮਿਸ਼ੀਗਨ ਵਿਖੇ ਇੱਕ ਘਰ ਖਰੀਦਿਆ ਅਤੇ ਪੰਦਰਾਂ ਸਾਲ ਦੇ ਮਾਰਗੇਜ ਐਗਰੀਮੈਂਟ 'ਚ ਆਪਣਾ ਆਪ ਨੂੰ ਇਸ ਦੇ ਵਿੱਚ ਪ੍ਰਿੰਸੀਪਲ ਰੈਜ਼ੀਡੈਂਸ ਦੱਸਿਆ। ਜੁਲਾਈ ਦੋ ਹਜ਼ਾਰ ਇੱਕੀ 'ਚ ਲੀਜ਼ਾ ਕੁੱਕ ਨੇ ਜਾਰਜੀਆ ਦੇ ਐਟਲਾਂਟਾ ਵਿਖੇ ਇੱਕ ਹੋਰ ਘਰ ਖਰੀਦਿਆ ਤੇ ਤੀਹ ਸਾਲ ਦੇ ਮਾਰਗੇਜ ਐਗਰੀਮੈਂਟ 'ਚ ਇਸ ਨੂੰ ਵੀ ਆਪਣਾ ਪ੍ਰਿੰਸੀਪਲ ਰੈਜ਼ੀਡੈਂਸ ਕਰਾਰ ਦਿੱਤਾ। ਪ੍ਰਿੰਸੀਪਲ ਰੈਜ਼ੀਡੈਂਸ ਹੋਣ ਤੇ ਕਰਜ਼ੇ ਦੀ ਵਿਆਜ ਦਰ ਘਟ ਜਾਂਦੀ ਹੈ ਤੇ ਝੂਠਾ ਦਾਅਵਾ ਕਰਨ ਵਾਲਿਆਂ ਨੂੰ ਧੋਖੇਬਾਜ਼ ਮੰਨਿਆ ਜਾਂਦਾ ਹੈ। ਬਿਲ ਪੁਲਟਾ ਨੇ ਕਿਹਾ ਕਿ ਜਿਹੜੀ ਔਰਤ ਵਿਆਜ ਬਚਾਉਣ ਲਈ ਝੂਠ ਬੋਲ ਰਹੀ ਹੈ, ਉਹ ਵਿਆਜ ਦਰਾਂ ਕੰਟਰੋਲ ਕਰਨ ਲਈ ਜ਼ਿੰਮੇਵਾਰ ਕਿਵੇਂ ਸੰਭਾਲ ਸਕਦੀ ਹੈ। ਬਿਲ ਪੁਲਟਾ ਵੀਹ ਅਗਸਤ ਨੂੰ ਇਸ ਮਾਮਲੇ ਤਹਿਤ ਡਿਪਾਰਟਮੈਂਟ ਆਫ ਜਸਟਿਸ ਨੂੰ ਇੱਕ ਕ੍ਰਿਮੀਨਲ ਰੈਫਰਲ ਭੇਜਿਆ, ਜਿਸ ਮਗਰੋਂ ਵਕੀਲ ਐਂਡ ਮਾਰਟਿਨ ਨੇ ਫੈਡਰਲ ਰਿਜ਼ਰਵ ਦੇ ਚੇਅਰਮੈਨ ਜੀਰੋਮ ਪਾਵੇਲ ਨੂੰ ਪੱਤਰ ਲਿਖਿਆ ਤੇ ਕਿਹਾ ਕਿ ਲੀਜ਼ਾ ਕੁੱਕ ਨੂੰ ਅਹੁਦੇ ਤੋਂ ਹਟਾਇਆ ਜਾਵੇ। Trump ਨੇ ਵੀ ਇਸ ਮੁੱਦੇ ਨੂੰ ਹਵਾ ਦਿੰਦਿਆਂ ਲੀਜ਼ਾ ਕੁੱਕ ਦਾ ਅਸਤੀਫਾ ਮੰਗਿਆ ਤੇ ਫਿਰ ਕਿਹਾ ਕਿ ਜੇ ਅਸਤੀਫਾ ਨਹੀਂ ਆਉਂਦਾ ਤਾਂ ਉਹ ਕੁੱਕ ਨੂੰ ਬਰਖਾਸਤ ਕਰ ਦੇਣਗੇ। ਉਧਰ ਲੀਜ਼ਾ ਕੁੱਕ ਨੇ ਕਿਹਾ ਕਿ ਚਾਰ ਸਾਲ ਪੁਰਾਣੀ ਮੋਰਗੇਜ ਐਪਲੀਕੇਸ਼ਨ ਦੇ ਆਧਾਰ ਤੇ ਕ੍ਰਿਮੀਨਲ ਰੈਫਰਲ ਨਹੀਂ ਬਣਾਇਆ ਗਿਆ, ਜੋ ਫੈਡਰਲ ਰਿਜ਼ਰਵ 'ਚ ਸ਼ਾਮਲ ਹੋਣ ਤੋਂ ਪਹਿਲਾਂ ਦਾ ਹੈ। ਲੀਜ਼ਾ ਨੇ ਕਿਹਾ ਕਿ ਉਹ ਕਿਸੇ ਦਬਾਅ ਹੇਠ ਅਹੁਦਾ ਨਹੀਂ ਛੱਡਣਗੇ ਤੇ ਆਪਣੇ ਵਿੱਤੀ ਪਿਛੋਕੜ ਨਾਲ ਸੰਬੰਧਿਤ ਸਵਾਲਾਂ ਨੂੰ ਗੰਭੀਰਤਾ ਨਾਲ ਲੈ ਰਹੇ ਨੇ। ਲੀਜ਼ਾ ਕੁੱਕ ਦੇ ਅਹੁਦੇ ਦੀ ਮਿਆਦ ਦੋ ਹਜ਼ਾਰ ਅਠੱਤੀ ਤੱਕ ਬਣਦੀ ਹੈ ਤੇ ਇਸ ਤੋਂ ਪਹਿਲਾਂ ਉਹ ਬਰਾਕ ਓਬਾਮਾ ਦੀ ਸਰਕਾਰ 'ਚ ਕੌਂਸਲ ਆਫ ਇਕਨੋਮਿਕ ਐਡਵਾਈਜ਼ਰਜ਼ ਵਿੱਚ ਕੰਮ ਕਰ ਚੁੱਕੇ ਨੇ। ਮੰਗਲਵਾਰ ਨੂੰ ਅਮਰੀਕਾ ਦੇ ਐਰੀਜ਼ੋਨਾ 'ਚ ਮੈਰੀਕੋਪਾ ਕਾਉਂਟੀ 'ਚ ਇੱਕ ਭਿਆਨਕ ਤੂਫਾਨ ਆਇਆ। ਰਾਸ਼ਟਰੀ ਮੌਸਮ ਸੇਵਾ ਨੇ ਰਾਜ ਦੇ ਕਈ ਖੇਤਰਾਂ ਲਈ ਧੂੜ ਭਰੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ। ਸੈਨ ਟੈਨ ਵੈਲੀ ਖੇਤਰ 'ਚ ਇਸ ਤੂਫਾਨ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜਿਸ ਵਿੱਚ ਅਸਮਾਨ ਨੂੰ ਢੱਕਦੇ ਹੋਏ ਧੂੜ ਦੇ ਸਕਦਾ ਹੈ ਜਾਂ ਰੋਕਿਆ ਜਾ ਰਿਹਾ ਹੈ। Trump ਦੇ ਹੁਕਮ ਨੇ ਰਾਜਧਾਨੀ ਵਾਸ਼ਿੰਗਟਨ ਡੀਸੀ ਵੱਲ ਵਿਸ਼ੇਸ਼ ਧਿਆਨ ਦੇ ਰਿਹਾ ਹੈ, ਜਿੱਥੇ Trump ਪ੍ਰਸ਼ਾਸਨ ਨੇ ਪਹਿਲਾਂ ਹੀ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਆਦੇਸ਼ 'ਚ ਪੁਲਿਸ ਨੂੰ ਕਿਹਾ ਗਿਆ ਕਿ ਉਹ ਦੋਸ਼ੀਆਂ ਨੂੰ ਰਿਹਾ ਕਰਨ ਦੀ ਬਜਾਏ ਜੇਲ੍ਹਾਂ 'ਚ ਰੱਖਣ ਦੀ ਕੋਸ਼ਿਸ਼ ਕਰਨ ਅਤੇ ਜੇਕਰ ਵਾਸ਼ਿੰਗਟਨ ਦੀ ਕੋਈ ਇਹੋ ਜਿਹੀ ਸਥਿਤੀ ਨਜ਼ਰ ਆਉਂਦੀ ਹੈ ਤਾਂ ਉੱਥੇ ਜ਼ਮਾਨਤ ਜਾਰੀ ਰੱਖੀ ਜਾ ਸਕਦੀ ਹੈ, ਉੱਥੇ ਸਰਕਾਰੀ ਸੇਵਾਵਾਂ ਤੇ ਪੈਸਾ ਬੰਦ ਕਰ ਦਿੱਤਾ ਜਾਵੇ। ਵਾਸ਼ਿੰਗਟਨ 'ਚ ਕਈ ਦਹਾਕਿਆਂ ਤੋਂ ਨਗਦੀ ਰਹਿਤ ਜ਼ਮਾਨਤ ਲਾਗੂ ਹੈ, ਜਿੱਥੇ ਕੁਝ ਮੁਲਜ਼ਮਾਂ ਨੂੰ ਬਰਖਾਸਤ ਦੀ ਹੁਕਮ ਜਿਹੜੇ ਉਹ ਦਿੱਤੇ ਜਾਂਦੇ ਨੇ ਤੇ ਬਾਅਦ 'ਚ ਬਿਨਾਂ ਸ਼ਰਤ ਰਿਹਾ ਕਰ ਦਿੱਤਾ ਜਾਂਦਾ ਹੈ। ਇੱਕ ਰਿਪੋਰਟ ਦੇ ਅਨੁਸਾਰ ਅਗਸਤ ਦੋ ਹਜ਼ਾਰ ਚੌਵੀ ਅਤੇ ਜਨਵਰੀ ਦੋ ਹਜ਼ਾਰ ਪੱਚੀ ਦੇ ਦਰਮਿਆਨ ਵਾਸ਼ਿੰਗਟਨ ਅਤੇ ਹਿੰਸਕ ਅਪਰਾਧਾਂ ਦੇ ਦੋਸ਼ੀ ਲੋਕਾਂ ਵਿੱਚੋਂ ਸਿਰਫ ਤਿੰਨ ਫੀਸਦ ਹੀ ਨੂੰ ਜ਼ਮਾਨਤ ਦੇਣ ਤੇ ਦੁਬਾਰਾ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਚੋਂ ਕਿਸੇ ਨੂੰ ਵੀ ਹਿੰਸਕ ਅਪਰਾਧਾਂ ਲਈ ਗ੍ਰਿਫਤਾਰ ਨਹੀਂ ਕੀਤਾ ਗਿਆ। ਅਮਰੀਕਾ 'ਚ ਜ਼ਮਾਨਤ ਪ੍ਰਣਾਲੀ ਕਰਨ ਦੀ ਕੋਈ ਏਕਸਾਰ ਪ੍ਰਣਾਲੀ ਨਹੀਂ ਹੈ। ਇਸੇ ਤਰੀਕੇ ਦੇ ਨਾਲ ਵੱਖ-ਵੱਖ ਰਾਜਾਂ ਤੇ ਸਥਾਨਕ ਅਦਾਲਤਾਂ ਦੇ ਆਪਣੇ ਨਿਯਮ ਨੇ। ਸੰਵਿਧਾਨ ਦੇ ਅਨੁਸਾਰ ਕਿਸੇ ਵੀ ਦੋਸ਼ੀ ਨੂੰ ਦੋਸ਼ੀ ਸਾਬਤ ਹੋਣ ਤੱਕ ਨਿਰਦੋਸ਼ ਮੰਨਿਆ ਜਾਂਦਾ ਹੈ। ਜੇਕਰ ਉਹਨਾਂ ਦੀ ਆਜ਼ਾਦੀ ਨੂੰ ਕੰਟਰੋਲ ਕਰਨਾ ਪਵੇ ਤਾਂ ਇਸ ਦੇ ਲਈ ਵਿਸ਼ੇਸ਼ ਕਾਨੂੰਨ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.